ਅੱਜ ਦੇ ਵਿੱਚ ਜਿੰਨੇ ਵੀ ਸਾਡੇ ਲੋਕ ਨੇ, ਜਿਵੇਂ ਤੁਸੀਂ ਪ੍ਰੋਪਰਟੀ ਡੀਲਰਾਂ ਦੀ ਗੱਲ ਕੀਤੀ, ਕੋਲੋਨਾਈਜ਼ਰ ਦੀ ਗੱਲ ਕੀਤੀ, ਉਹ ਲੋਕਾਂ ਨੂੰ ਲਾਲਚ ਵਿੱਚ, ਬਹਿਕਾਵੇ ਵਿੱਚ ਲਿਆ ਕੇ ਪਲੋਟ ਕੱਟ ਦਿੰਦੇ ਨੇ ਤੇ ਸਬਜ਼ ਬਾਗ ਦਿਖਾਉਂਦੇ ਨੇ ਕਿ ਇੱਥੇ ਤੁਹਾਨੂੰ ਅਸੀਂ ਕਨੈਕਸ਼ਨ ਲੈ ਕੇ ਦਿਆਂਗੇ, ਪਾਣੀ ਦਾ ਵੀ ਲੈ ਕੇ ਦਿਆਂਗੇ ਤੇ ਤੁਹਾਨੂੰ ਮੀਟਰ ਵੀ ਲਵਾ ਕੇ ਦੇਵਾਂਗੇ। ਪਰ ਬਾਅਦ ਵਿੱਚ ਜਦੋਂ ਉਹ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ, ਜਿਵੇਂ ਕਿ ਮੰਨ ਲਓ ਉਹਨਾਂ ਨੇ ਕੋਈ ਇਲੈਕਟ੍ਰਿਸਿਟੀ ਮੀਟਰ ਹੀ ਲਗਵਾਉਣਾ ਤੇ ਇਲੈਕਟ੍ਰਿਸਿਟੀ ਡਿਪਾਰਟਮੈਂਟ ਵਾਲੇ ਵੀ ਉਹਨਾਂ ਨੂੰ ਕਹਿੰਦੇ ਨੇ ਕਿ ਐਨ ਓ ਸੀ ਲੈ ਕੇ ਆਓ। ਉਹਦਾ ਹੱਲ ਇਹ ਹੈ ਕਿ ਤੁਸੀਂ ਲੁਧਿਆਣਾ ਦੀ ਪਰਮਾਨੈਂਟ ਲੋਕ ਅਦਾਲਤ ਵਿੱਚ ਜਿਨ੍ਹਾਂ ਲੋਕਾਂ ਨੂੰ ਐਨ ਓ ਸੀ ਨਹੀਂ ਮਿਲੀ, ਐਨ ਓ ਸੀ ਨਾ ਮਿਲਣ ਦੇ ਬਾਵਜੂਦ ਵੀ ਪਰਮਾਨੈਂਟ ਲੋਕ ਅਦਾਲਤ ਜਿਹੜੀ ਲੁਧਿਆਣਾ ਦੀ ਹੈ, ਉਹ ਇੱਕ ਇੰਟਰਮ ਆਰਡਰ ਪਾਸ ਕਰਦੀ ਹੈ, ਕਿਉਂਕਿ ਜਿਹੜਾ ਇਲੈਕਟ੍ਰਿਸਿਟੀ, ਪਾਣੀ, ਹਵਾ, ਇਹ ਸਾਡੀਆਂ ਇੱਕ ਬੇਸਿਕ ਨੀਡਸ ਨੇ ਐਜ਼ ਪਰ ਹਾਈ ਕੋਰਟ ਦੇ ਜਿਹੜੇ ਹੁਕਮ ਹੋਏ ਨੇ।
ਜਿਹੜਾ ਆਮ ਲੋਕਾਂ ਨੂੰ ਆਪਾਂ ਜਾਣਕਾਰੀ ਦੇਵਾਂਗੇ, ਇੰਟਰਮ ਜਿਹੜਾ ਆਰਡਰ ਹੈਗਾ, ਇੰਟਰਮ ਜਿਹੜਾ ਸ਼ਬਦ ਹੈਗਾ, ਉਹ ਲੋਕਾਂ ਨੂੰ ਜਾਣਕਾਰੀ ਹੋਣੀ ਜ਼ਰੂਰੀ, ਕਿਉਂਕਿ ਲੋਕ ਨਾ ਬਹੁਤ ਪਰੇਸ਼ਾਨ ਨੇ। ਸਾਡੇ ਕੋਲ ਵੀ ਕਈ ਇਸ ਤਰ੍ਹਾਂ ਦੀ ਕਾਲਸ ਆਉਂਦੀਆਂ ਨੇ, ਜਿਹੜੀ ਕਲੋਨੀਆਂ ਕੱਟੀ ਗਈਆਂ, ਐਨ ਓ ਸੀ ਨੂੰ ਲੈ ਕੇ ਬਹੁਤ ਲੋਕ ਪਰੇਸ਼ਾਨ ਨੇ, ਉਹਦਾ ਹੱਲ ਮੰਗਦੇ ਨੇ।
ਬੜੀ ਸਾਦੀ ਜ਼ੁਬਾਨ ਦੇ ਵਿੱਚ ਹੈ ਕਿ ਇੰਟਰਮ ਦਾ ਮਤਲਬ ਹੈ ਕਿ ਉਹ ਜਿਹੜਾ ਆਰਡਰ ਤੁਹਾਡਾ ਥੋੜ੍ਹੇ ਸਮੇਂ ਲਈ ਕੋਰਟ ਤੁਹਾਨੂੰ ਦੇ ਦਿੰਦੀ ਹੈ। ਆਫਟਰਵਰਡਸ ਜਦੋਂ ਬਿਜਲੀ ਬੋਰਡ ਡਿਪਾਰਟਮੈਂਟ ਉਹਦਾ ਜਵਾਬ ਦਿੰਦਾ ਤੇ ਅਦਾਲਤ, ਮਾਨਯੋਗ ਅਦਾਲਤ ਉਸ ਆਰਡਰ ਨੂੰ ਪੱਕਾ ਵੀ ਕਰ ਦਿੰਦੀ ਹੈ ਤੇ ਤੁਹਾਡਾ ਪੱਕੇ ਤੌਰ 'ਤੇ ਮੀਟਰ ਲੱਗ ਜਾਂਦਾ, ਪੱਕੇ ਤੌਰ 'ਤੇ ਤੁਹਾਡਾ ਵਾਟਰ ਦਾ ਕਨੈਕਸ਼ਨ ਵੀ ਲੱਗ ਜਾਂਦਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਹਿਊਮਨ ਰਾਈਟਸ ਬੁਲੇਟਿਨ। ਅੱਜ ਅਸੀਂ ਗੱਲ ਕਰਦੇ ਹਾਂ ਲੁਧਿਆਣਾ ਦੇ ਇੱਕ ਮੰਨੇ ਪਰਮੰਨੇ ਸੀਨੀਅਰ ਵਕੀਲ ਨੇ ਜੇ ਐਸ ਰਾਹੀ ਜੀ ਨਾਲ। ਮੁੱਦਾ ਹੈਗਾ ਬਹੁਤ ਵੱਡਾ, ਪ੍ਰਾਪਰਟੀ ਡੀਲਰ ਤੇ ਕਲੋਨਾਈਜ਼ਰ ਜਿਹੜੇ ਹੈਗੇ ਨੇ, ਉਹ ਬਹੁਤ ਹੀ ਵੱਡੇ ਵੱਡੇ ਲਾਲਚ ਦੇ ਕੇ ਕਲੋਨ ਕਲੋਨੀਆਂ ਕੱਢ ਜਾਂਦੇ ਨੇ। ਕਲੋਨੀਆਂ ਕੱਟਣ ਤੋਂ ਬਾਅਦ ਮਕਾਨ ਵੀ ਲੋਕ ਬਣਾ ਕੇ ਬਹਿ ਜਾਂਦੇ ਨੇ, ਲੇਕਿਨ ਕੁਝ ਸਾਲਾਂ ਬਾਅਦ ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਜਿਹੜੀ ਦਿੱਕਤਾਂ ਹੁੰਦੀਆਂ ਨੇ, ਐਨ ਓ ਸੀ ਦੀ ਦਿੱਕਤਾਂ ਹੁੰਦੀਆਂ ਨੇ, ਉਸ ਤੋਂ ਬਾਅਦ ਜਿਹੜੀ ਦਿੱਕਤ ਹੁੰਦੀ ਹੈ ਪਾਣੀ ਜਾਂ ਸੀਵਰੇਜ ਦਾ ਕਨੈਕਸ਼ਨ ਲੈਣਾ ਹੈ, ਹੋਰ ਕੋਈ ਕਾਗਜ਼ੀ ਕਾਰਵਾਈ, ਉਹਨਾਂ ਨੂੰ ਲੈ ਕੇ ਬਹੁਤ ਉਹ ਪਰੇਸ਼ਾਨ ਹੁੰਦੇ ਨੇ। ਉਸ ਵੇਰਵੇ ਨੂੰ ਲੈ ਕੇ ਪੂਰਾ ਸਪਸ਼ਟੀਕਰਨ ਜਿਹੜਾ ਹੈਗਾ ਜੇ ਐਸ ਰਾਹੀ ਐਡਵੋਕੇਟ ਸਾਹਿਬ ਦੇਣਗੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਸਮਾਂ ਇਸ ਟਾਈਮ ਚੱਲ ਰਿਹਾ ਹੈ, ਔਰ ਰੀਸੈਂਟਲੀ ਭਗਵੰਤ ਮਾਨ ਜੀ ਇੱਕ ਵਰਬਲੀ ਬਿਆਨ ਵੀ ਆਇਆ ਸੀ ਵੀ ਐਨ ਓ ਸੀਆਂ ਖਤਮ ਕਰ ਦਿੱਤੀਆਂ ਗਈਆਂ ਨੇ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਔਰ ਕਿੰਨੀ ਕੁ ਇਹ ਚੀਜ਼ਾਂ ਜ਼ਰੂਰੀ ਹੁੰਦੀਆਂ ਨੇ?
ਤੁਹਾਡਾ ਬਹੁਤ ਹੀ ਜਾਇਜ਼ ਸਵਾਲ ਹੈ ਜੀ। ਅੱਜ ਦੇ ਵਿੱਚ ਜਿੰਨੇ ਵੀ ਸਾਡੇ ਲੋਕ ਨੇ, ਜਿਵੇਂ ਤੁਸੀਂ ਪ੍ਰੋਪਰਟੀ ਡੀਲਰਾਂ ਦੀ ਗੱਲ ਕੀਤੀ, ਕੋਲੋਨਾਈਜ਼ਰ ਦੀ ਗੱਲ ਕੀਤੀ, ਉਹ ਲੋਕਾਂ ਨੂੰ ਲਾਲਚ ਵਿੱਚ, ਬਹਿਕਾਵੇ ਵਿੱਚ ਲਿਆ ਕੇ ਪਲੋਟ ਕੱਟ ਦਿੰਦੇ ਨੇ ਤੇ ਸਬਜ਼ ਬਾਗ ਦਿਖਾਉਂਦੇ ਨੇ ਕਿ ਇੱਥੇ ਤੁਹਾਨੂੰ ਅਸੀਂ ਕਨੈਕਸ਼ਨ ਲੈ ਕੇ ਦਿਆਂਗੇ, ਪਾਣੀ ਦਾ ਵੀ ਲੈ ਕੇ ਦਿਆਂਗੇ ਤੇ ਤੁਹਾਨੂੰ ਮੀਟਰ ਵੀ ਲਵਾ ਕੇ ਦੇਵਾਂਗੇ। ਪਰ ਬਾਅਦ ਵਿੱਚ ਜਦੋਂ ਉਹ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ, ਜਿਵੇਂ ਕਿ ਮੰਨ ਲਓ ਉਹਨਾਂ ਨੇ ਕੋਈ ਇਲੈਕਟ੍ਰਿਸਿਟੀ ਮੀਟਰ ਹੀ ਲਗਵਾਉਣਾ ਤੇ ਇਲੈਕਟ੍ਰਿਸਿਟੀ ਡਿਪਾਰਟਮੈਂਟ ਵਾਲੇ ਵੀ ਉਹਨਾਂ ਨੂੰ ਕਹਿੰਦੇ ਨੇ ਕਿ ਐਨ ਓ ਸੀ ਲੈ ਕੇ ਆਓ। ਇਹ ਇੱਕ ਬਹੁਤ ਵੱਡੀ ਸਮੱਸਿਆ ਜੀ ਹਰ ਵਿਅਕਤੀ ਲਈ, ਖਾਸ ਤੌਰ 'ਤੇ ਪੰਜਾਬ ਵਿੱਚ ਅਤੇ ਖਾਸ ਤੌਰ 'ਤੇ ਲੁਧਿਆਣਾ ਸ਼ਹਿਰ ਵਿੱਚ। ਇਸ ਲੋਕੀ ਬਹੁਤ ਹੀ ਇਸ ਚੀਜ਼ ਨੂੰ ਬੜੇ ਹੀ ਅਜੀਬੋ ਗਰੀਬ ਢੰਗ ਨਾਲ ਲੈ ਰਹੇ ਕਿ ਉਹਨਾਂ ਨੂੰ ਬਹੁਤ ਜ਼ਿਆਦਾ ਮੁਸ਼ਕਿਲ ਆ ਰਹੀ ਹੈ। ਤੋ ਇਹਦਾ ਹੱਲ ਹੈ, ਉਹਦਾ ਹੱਲ ਇਹ ਹੈ ਕਿ ਤੁਸੀਂ ਲੁਧਿਆਣਾ ਦੀ ਪਰਮਾਨੈਂਟ ਲੋਕ ਅਦਾਲਤ ਵਿੱਚ ਜਿਨ੍ਹਾਂ ਲੋਕਾਂ ਨੂੰ ਐਨ ਓ ਸੀ ਨਹੀਂ ਮਿਲੀ, ਐਨ ਓ ਸੀ ਨਾ ਮਿਲਣ ਦੇ ਬਾਵਜੂਦ ਵੀ ਪਰਮਾਨੈਂਟ ਲੋਕ ਅਦਾਲਤ ਜਿਹੜੀ ਲੁਧਿਆਣਾ ਦੀ ਹੈ, ਉਹ ਇੱਕ ਇੰਟਰਮ ਆਰਡਰ ਪਾਸ ਕਰਦੀ ਹੈ, ਕਿਉਂਕਿ ਜਿਹੜਾ ਇਲੈਕਟ੍ਰਿਸਿਟੀ, ਪਾਣੀ, ਹਵਾ, ਇਹ ਸਾਡੀਆਂ ਇੱਕ ਬੇਸਿਕ ਨੀਡਸ ਨੇ। ਐਜ਼ ਪਰ ਹਾਈ ਕੋਰਟ ਦੇ ਜਿਹੜੇ ਹੁਕਮ ਹੋਏ ਨੇ ਕਿ ਜਿਹੜੀਆਂ ਬੇਸਿਕ ਅਮੈਨਿਟੀਜ਼ ਨੇ ਉਹ ਹਰ ਬੰਦੇ ਨੂੰ ਮਿਲਣੀਆਂ ਚਾਹੀਦੀਆਂ ਨੇ। ਉਹਦੇ ਉਸ ਕਾਨੂੰਨ ਦੇ ਤਹਿਤ ਪਰਮਾਨੈਂਟ ਲੋਕ ਅਦਾਲਤ ਦੇ ਵਿੱਚ ਚੇਅਰਮੈਨ ਸਾਹਿਬ ਹੁੰਦੇ ਨੇ, ਉੱਥੇ ਤੁਸੀਂ ਜਾ ਕੇ ਜਿਹੜਾ ਵੀ ਐਪਲੀਕੈਂਟ ਹੈ, ਜਿਹੜਾ ਵੀ ਅਰਜ਼ੀ ਦੇਣ ਵਾਲਾ ਵਿਅਕਤੀ ਹੈ, ਉਸ ਅਦਾਲਤ ਵਿੱਚ ਜਾਵੇ ਅਤੇ ਉੱਥੇ ਜਾ ਕੇ ਦਰਖਾਸਤ ਦੇਵੇ ਅਤੇ ਉਹ ਪਰਮਾਨੈਂਟ ਲੋਕ ਅਦਾਲਤ ਦੇ ਚੇਅਰਮੈਨ ਸਾਹਿਬ ਵਿਦਇਨ ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਵਿੱਚ ਤੁਹਾਨੂੰ ਇੰਟਰਮ ਰਿਲੀਫ ਲਵਾ ਦੇ ਦਿੰਦੇ ਨੇ ਤਾਂ ਕਿ ਤੁਹਾਡਾ ਬਿਜਲੀ ਦਾ ਕਨੈਕਸ਼ਨ ਲੱਗ ਸਕੇ।
ਸਰ, ਇੱਕ ਸ਼ਬਦ ਮੈਂ ਤੁਹਾਡੇ ਕੋਲੋਂ ਸੁਣ ਰਿਹਾ ਜਿਹੜਾ ਆਮ ਲੋਕਾਂ ਨੂੰ ਆਪਾਂ ਜਾਣਕਾਰੀ ਦੇਵਾਂਗੇ, ਇੰਟੈਰਮ ਜਿਹੜਾ ਆਰਡਰ ਹੈਗਾ, ਇੰਟੈਰਮ ਜਿਹੜਾ ਸ਼ਬਦ ਹੈਗਾ, ਉਹ ਲੋਕਾਂ ਨੂੰ ਜਾਣਕਾਰੀ ਹੋਣੀ ਜ਼ਰੂਰੀ, ਕਿਉਂਕਿ ਲੋਕ ਨਾ ਬਹੁਤ ਪਰੇਸ਼ਾਨ ਨੇ। ਸਾਡੇ ਕੋਲ ਵੀ ਕਈ ਇਸ ਤਰ੍ਹਾਂ ਦੀ ਕੋਲ ਕਾਲਸ ਆਉਂਦੀਆਂ ਨੇ, ਜਿਹੜੀ ਕਲੋਨੀਆਂ ਕੱਟੀ ਗਈਆਂ, ਐਨ ਓ ਸੀ ਨੂੰ ਲੈ ਕੇ ਬਹੁਤ ਲੋਕ ਪਰੇਸ਼ਾਨ ਨੇ, ਉਹਦਾ ਹੱਲ ਮੰਗਦੇ ਨੇ।
ਬੜੀ ਸਾਦੀ ਜ਼ੁਬਾਨ ਦੇ ਵਿੱਚ ਆ ਕਿ ਇੰਟਰਮ ਦਾ ਮਤਲਬ ਹੈ ਕਿ ਉਹ ਜਿਹੜਾ ਆਰਡਰ ਤੁਹਾਡਾ ਥੋੜ੍ਹੇ ਸਮੇਂ ਲਈ ਕੋਰਟ ਤੁਹਾਨੂੰ ਦੇ ਦਿੰਦੀ ਹੈ। ਆਫਟਰਵਰਡਸ ਜਦੋਂ ਬਿਜਲੀ ਬੋਰਡ ਡਿਪਾਰਟਮੈਂਟ ਉਹਦਾ ਜਵਾਬ ਦਿੰਦਾ ਅਤੇ ਅਦਾਲਤ, ਮਾਨਯੋਗ ਅਦਾਲਤ ਉਸ ਆਰਡਰ ਨੂੰ ਪੱਕਾ ਵੀ ਕਰ ਦਿੰਦੀ ਹੈ ਅਤੇ ਤੁਹਾਡਾ ਪੱਕੇ ਤੌਰ 'ਤੇ ਮੀਟਰ ਲੱਗ ਜਾਂਦਾ, ਪੱਕੇ ਤੌਰ 'ਤੇ ਤੁਹਾਡਾ ਵਾਟਰ ਦਾ ਕਨੈਕਸ਼ਨ ਵੀ ਲੱਗ ਜਾਂਦਾ।
ਤੇ ਸਰ, ਇੱਕ ਚੀਜ਼ ਹੈਗੀ ਜਿਹੜੀ ਕਲੋਨੀ ਕੱਟਤੀ ਹੈਗੀ ਹੈ, ਉਸ ਕਲੋਨੀ ਕੱਟਣ ਦਾ ਜਿਹੜਾ ਆਰਡਰ ਹੈਗਾ ਉਹ ਵੀ ਤਾਂ ਕਿਸੇ ਪਾਸ ਹੁੰਦਾ ਹੀ ਹੋਊਗਾ, ਕਿਉਂਕਿ ਕਲੋਨੀ ਕੱਟੀ ਹੈ ਕਿਸੇ ਨੇ, ਕਲੋਨੀ ਇੱਕ ਬਹੁਤ ਵੱਡੇ ਲੈਵਲ 'ਤੇ ਕੱਟੀ ਜਾਂਦੀ, ਉਸ ਤੋਂ ਬਾਅਦ ਪਾਰਟੀਸ਼ਨ ਕਰਕੇ ਪਲਾਟ ਜਾਂ ਮਕਾਨ ਵੇਚੇ ਜਾਂਦੇ ਨੇ ਬਣਾ ਕੇ, ਔਰ ਉਹਨੂੰ ਵੀ ਰਿਲੀਜ਼ ਕੀਤਾ ਜਾਂਦਾ ਹੈਗਾ ਤਾਂ ਹੀ ਉਹਨੇ ਕਲੋਨੀ ਕੱਟੀ ਹੈ। ਇਹਦੇ ਇਸ ਚੀਜ਼ ਨੂੰ ਆਪਾਂ ਨਜ਼ਰੀਏ ਨੂੰ ਕਿਸ ਤਰ੍ਹਾਂ ਦੇਖਦੇ ਹਾਂ, ਕਿਉਂਕਿ ਉਸ ਤੋਂ ਬਾਅਦ ਹੀ ਖੱਜਲ ਖੁਆਰੀ ਜਿਹੜੀ ਆਮ ਜਨਤਾ ਦੀ ਸ਼ੁਰੂ ਹੁੰਦੀ ਹੈ,
ਇਹਦੇ ਵਿੱਚ ਬ੍ਰਦਰ ਬਹੁਤ ਜ਼ਿਆਦਾ ਘਪਲੇਬਾਜ਼ੀ ਚੱਲਦੀ ਹੈ ਕਿ ਗਲਾਡਾ ਮਹਿਕਮੇ ਤੋਂ, ਪੁੱਡਾ ਮਹਿਕਮੇ ਤੋਂ ਇਹ ਲੋਕ ਮਿਲ ਜੁਲ ਕੇ ਜਾਂ ਪ੍ਰਭਾਵਸ਼ਾਲੀ ਲੋਕਾਂ ਦਾ ਲੈ ਕੇ ਸਹਾਇਤਾ ਅਤੇ ਕਲੋਨੀਆਂ ਗਲਤ ਕੱਟ ਦਿੰਦੇ ਨੇ ਅਤੇ ਉਹਨਾਂ ਦਾ ਜਿਹੜਾ ਖਮਿਆਜਾ ਆਮ ਜਨਤਾ ਨੂੰ ਭੁਗਤਣਾ ਪੈਂਦਾ ਅਤੇ ਇਹ ਕੋਈ ਚੰਗੀ ਗੱਲ ਨਹੀਂ।
ਆਮ ਜਨਤਾ ਨੂੰ ਕਰਨਾ ਪੈਂਦਾ।
ਇਹਦੇ ਬਾਰੇ ਪੰਜਾਬ ਸਰਕਾਰ ਨੇ ਵੀ ਪਿੱਛੇ ਜਿਹੇ ਇੱਕ ਬਿਆਨ ਆਇਆ ਭਗਵੰਤ ਮਾਨ ਜੀ ਦਾ, ਉਹ ਬਹੁਤ ਸਟ੍ਰਿਕਟ ਨੇ ਕਿ ਜੋ ਕਲੋਨੀਆਂ ਕੱਟੀਆਂ ਗਈਆਂ ਕੱਟੀਆਂ ਗਈਆਂ ਉਹਨਾਂ ਨੂੰ ਤਾਂ ਅਸੀਂ ਹੁਣ ਰੈਗੂਲੇਟ ਕਰਾਂਗੇ, ਬਟ ਜਿਹੜੇ ਹੁਣ ਕੋਲੋਨਾਈਜ਼ਰ ਨਜਾਇਜ਼ ਕਲੋਨੀ ਕੱਟਣਗੇ ਉਹਨਾਂ 'ਤੇ ਬਿਲਕੁਲ ਸਟ੍ਰਿਕਟ ਤੋਂ ਸਟ੍ਰਿਕਟ ਐਕਸ਼ਨ ਹੋਏਗਾ। ਇਸ ਕਰਕੇ ਜਿਨ੍ਹਾਂ ਲੋਕਾਂ ਦੇ ਇਸ ਵੇਲੇ ਸਮੱਸਿਆ, ਖਾਸ ਤੌਰ 'ਤੇ ਸਾਡੇ ਕੋਲੇ ਮੇਰਾ ਖਿਆਲ ਕਿ ਮਹੀਨੇ ਦੇ ਵਿੱਚ ਦਸ ਬਾਰਾਂ ਕੇਸ ਆ ਜਾਂਦੇ ਨੇ ਕਿ ਅਸੀਂ ਦੁਖੀ ਹਾਂ, ਸਾਡਾ ਮੀਟਰ ਨਹੀਂ ਲੱਗਦਾ, ਸਾਨੂੰ ਵਾਟਰ ਸਪਲਾਈ ਨਹੀਂ ਮਿਲ ਰਹੀ। ਉਹ ਅਸੀਂ ਲੋਕਾਂ ਨੂੰ ਜਿਹੜਾ ਰਿਲੀਫ ਲੈ ਕੇ ਦਿੰਦੇ ਹਾਂ, ਉਹ ਪਰਮਾਨੈਂਟ ਲੋਕ ਅਦਾਲਤ ਤੋਂ ਲੈ ਕੇ ਦਿੰਦੇ ਹਾਂ। ਪਰਮਾਨੈਂਟ ਲੋਕ ਅਦਾਲਤ ਇੱਕ ਐਸੀ ਅਦਾਲਤ ਹੈ ਜਿਹੜੀਆਂ ਕਮ ਸੇ ਕਮ ਦਸ ਜਿਹੜੀਆਂ ਬੇਸਿਕ ਨੀਡਸ ਨੇ, ਜਿਵੇਂ ਟਰਾਂਸਪੋਰਟ ਸਰਵਿਸ ਹੋ ਗਈ, ਜਿਹੜੀ ਸਾਡੀ ਪਬਲਿਕ ਯੂਟਿਲਿਟੀ ਸਰਵਿਸ ਹੈ, ਪੋਸਟਲ ਹੋ ਗਿਆ, ਪਾਵਰ ਸਪਲਾਈ ਹੋ ਗਈ, ਇੰਸ਼ੋਰੈਂਸ ਹੋ ਗਈ, ਐਜੂਕੇਸ਼ਨ ਹੋ ਗਈ, ਹਾਊਸਿੰਗ ਹੋ ਗਿਆ, ਰੀਅਲ ਅਸਟੇਟ ਹੋ ਗਿਆ, ਹੋਸਪਿਟਲ, ਡਿਸਪੈਂਸਰੀ, ਜੋ ਵੀ ਛੋਟੇ ਛੋਟੇ ਮੁਕੱਦਮੇ ਨੇ ਜਾਂ ਛੋਟੀਆਂ ਛੋਟੀਆਂ ਪ੍ਰੋਬਲਮਸ ਨੇ, ਉਹਨਾਂ ਨੂੰ ਪਰਮਾਨੈਂਟ ਲੋਕ ਅਦਾਲਤ ਬਹੁਤ ਵਧੀਆ ਤਰੀਕੇ ਨਾਲ ਹੱਲ ਕਰਦੀ ਹੈ ਅਤੇ ਸਪੀਡੀ, ਜਲਦੀ ਤੋਂ ਜਲਦੀ ਉਹਦੇ ਵਿੱਚ ਔਡਰ ਪਾਸ ਹੁੰਦਾ ਜੀ।
ਸਰ, ਇਹਦੇ ਵਿੱਚ ਜੇ ਲੋਕਾਂ ਵੱਲੋਂ ਤੁਹਾਨੂੰ ਅਪਰੋਚ ਕੀਤਾ ਜਾਵੇ, ਇਹ ਜਿਹੜਾ ਕਿਸੇ ਦਾ ਵੀ ਕੇਸ ਹੈਗਾ, ਉਹ ਜਿੱਦਾਂ ਤੁਸੀਂ ਕੇਸ ਫੜ ਰਹੇ ਹੋ, ਉਹਨੂੰ ਕਿੰਨੇ ਕੁ ਦੇਰ ਦੇ ਵਿੱਚ ਡੀਪਲੀ ਤੁਸੀਂ ਫਾਈਨਲਾਈਜੇਸ਼ਨ ਕਰ ਦਿੰਦੇ ਵੀ ਇਹ ਤੁਹਾਡਾ ਕੰਮ ਹੋ ਜਾਏਗਾ?
ਇਹਦਾ ਬੜਾ ਹੀ ਪਰਮਾਨੈਂਟ ਲੋਕ ਅਦਾਲਤ ਦਾ ਪ੍ਰੋਸੀਜਰ ਬੜਾ ਹੀ ਸਿੰਪਲ ਹੈ। ਵਿਅਕਤੀ ਖੁਦ ਵੀ ਇੱਕ ਸਿੰਪਲ ਐਪਲੀਕੇਸ਼ਨ ਦੇ ਸਕਦਾ ਹੈ, ਅਦਰਵਾਈਜ਼ ਜੇ ਉਹ ਕਿਸੇ ਐਡਵੋਕੇਟ ਨੂੰ ਹਾਇਰ ਕਰ ਸਕਦਾ ਹੈ ਤੇ ਸਾਡੇ ਐਡਵੋਕੇਟ ਵੀਰ ਬਹੁਤ ਹੀ ਜਾਇਜ਼ ਫੀਸ ਦੇ ਵਿੱਚ ਉਹਨੂੰ ਮੀਟਰ ਜਿਹੜਾ ਜੋ ਵੀ ਇਲੈਕਟ੍ਰੀਸਿਟੀ ਕਨੈਕਸ਼ਨ ਵਗੈਰਾ ਲਗਵਾ ਕੇ ਦੇਣਗੇ। ਇਹਦਾ ਪ੍ਰੋਸੀਜਰ ਵੀ ਪੰਦਰਾਂ ਤੋਂ ਵੀਹ ਦਿਨ ਦਾ ਹੈ, ਬੜਾ ਸੌਖਾ ਤੇ ਸਰਲ ਹੈ ਤੇ ਤੁਸੀਂ ਕੋਈ ਵੀ ਵਿਅਕਤੀ ਜਾ ਕੇ ਸਿੱਧਾ ਵੀ ਅਦਾਲਤ ਵਿੱਚ ਪੇਸ਼ ਹੋ ਸਕਦਾ। ਹਾਂਜੀ।
ਸਰ, ਬਾਅਦ 'ਚ ਇਹਦੀ ਕੋਈ ਦਿੱਕਤ ਤਾਂ ਨਹੀਂ ਆਉਂਦੀ? ਕਿਉਂਕਿ ਆਰਡਰ ਤਾਂ ਰਿਲੀਜ਼ ਹੋ ਗਿਆ, ਲੋਕ ਰਹਿਣ ਵੀ ਲੱਗ ਗਏ, ਔਰ ਉਹ ਜਿਹੜਾ ਆਰਡਰ ਹੁੰਦਾ ਕਿੰਨੇ ਟਾਈਮ ਪੀਰੀਅਡ ਵਾਸਤੇ ਹੁੰਦਾ? ਕਿਉਂਕਿ ਲੋਕਾਂ ਦਾ ਜਿਹੜਾ ਕਈ ਵਾਰੀ ਸਵਾਲ ਹੋ ਜਾਂਦਾ ਵੀ ਅਸੀਂ ਰਿਲੀਫ ਤਾਂ ਲੈ ਲਿਆ ਹੈਗਾ, ਲੇਕਿਨ ਸਾਡਾ ਜਿਹੜਾ ਆਰਡਰ ਹੈਗਾ ਕੁਛ ਸਮੇਂ ਵਾਸਤੇ ਹੁੰਦਾ, ਉਹਦਾ ਜਿਹੜਾ ਲੋਕਾਂ ਨੂੰ ਪਤਾ ਲੱਗ ਜਾਵੇ ਵੀ ਸਮਾਂ ਕੀ ਹੁੰਦਾ।
ਮੈਂ ਪਹਿਲਾਂ ਵੀ ਗੱਲ ਕੀਤੀ ਕਿ ਮਾਨਯੋਗ ਜਿਹੜੀ ਕੋਰਟ ਹੈ ਪਰਮਾਨੈਂਟ ਲੋਕ ਅਦਾਲਤ, ਉਹ ਇੰਟਰਮ ਆਰਡਰ ਪਾਸ ਕਰਦੀ ਹੈ। ਉਸ ਤੋਂ ਬਾਅਦ ਜਦੋਂ ਕੋਈ ਵੀ ਮਹਿਕਮਾ ਜਿਹਦੇ ਖਿਲਾਫ ਇਹ ਆਰਡਰ ਪਾਸ ਕੀਤਾ ਜਾਂਦਾ ਹੈ, ਉਹ ਰਿਪਲਾਈ ਦਿੰਦੇ ਨੇ ਤੇ ਇਹ ਆਰਡਰ ਆਫਟਰਵਰਡਸ ਕਨਫਰਮ ਹੋ ਜਾਂਦਾ ਜੀ। ਕੋਈ ਫਿਕਰ ਵਾਲੀ ਗੱਲ ਨਹੀਂ। ਤੁਸੀਂ ਇੱਕ ਵਾਰੀ ਅਦਾਲਤ ਦਾ ਦਰਵਾਜ਼ਾ ਖੜਕਾਓ ਤਾਂ ਕਿ ਜਿਹੜੇ ਲੋਕ ਨੇ, ਪ੍ਰੋਪਰਟੀ ਡੀਲਰ ਨੇ, ਤੁਸੀਂ ਇਹਨਾਂ ਦੀ ਚੁੰਗਲ ਚੋਂ ਬਚ ਜਾਓ, ਕਿਉਂਕਿ ਇਹ ਲੋਕਾਂ ਨੂੰ ਮਿਸਗਾਈਡ ਵੀ ਕਰਦੇ ਨੇ ਕਿ ਪਲਾਟ ਲੈ ਲਓ, ਪਲਾਟ ਲੈ ਲਓ, ਇਹ ਸਾਰੀਆਂ ਫੈਸਿਲਿਟੀਆਂ ਤੁਹਾਨੂੰ ਅਸੀਂ ਖੁਦ ਪ੍ਰੋਵਾਈਡ ਕਰਾਂਗੇ। ਸੋ ਬੇਸਿਕ ਤਾਂ ਇਹ ਹੈ ਕਿ ਜਿਹੜਾ ਵੀ ਵਿਅਕਤੀ ਅੱਜ ਤੋਂ ਬਾਅਦ, ਕਿਉਂਕਿ ਕਲੋਨੀਆਂ 'ਤੇ ਬਹੁਤ ਸਖਤੀ ਹੋ ਜਾਣੀ ਹੈ, ਪਹਿਲਾਂ ਥੋਰੋਲੀ ਉਸ ਜਗ੍ਹਾ ਦੇ ਬਾਰੇ ਪਤਾ ਕਰੋ, ਇਨਫੋਰਮੇਸ਼ਨ ਲਓ, ਪਟਵਾਰੀ ਨੂੰ ਮਿਲੋ, ਸੰਬੰਧਿਤ ਅਫਸਰਾਂ ਨੂੰ ਮਿਲੋ ਕਿ ਇੱਥੇ ਐਨ ਓ ਸੀ ਮਿਲਦੀ ਹੈ ਜਾਂ ਨਹੀਂ ਮਿਲਦੀ, ਫਿਰ ਹੀ ਪਲਾਟ ਖਰੀਦਿਆ ਜਾਵੇ।
ਸੋ ਜੇ ਐਸ ਰਾਹੀ ਜੀ ਜਿਹੜੇ ਸੀਨੀਅਰ ਐਡਵੋਕੇਟ ਨੇ, ਇਹਨਾਂ ਨੇ ਬਹੁਤ ਸੋਹਣੀ ਗੱਲ ਕੀਤੀ ਹੈਗੀ ਹੈ। ਜਿਹੜੀ ਕਲੋਨੀਆਂ ਕੱਟ ਚੁੱਕੀਆਂ ਨੇ, ਐਜ਼ ਪਰ ਗੌਰਮੈਂਟ ਜੋ ਸਾਡੇ ਕੋਲ ਸੂਚਨਾ ਹੈਗੀ ਹੈ, ਜਿਹੜੀ ਕਲੋਨੀ ਕੱਟ ਕੱਟੀਆਂ ਗਈਆਂ ਉਹਨਾਂ ਦੇ ਵਿੱਚ ਰੈਗੂਲਾਈਜੇਸ਼ਨ ਕਰ ਦਿੱਤੀ ਜਾਵੇਗੀ ਅਤੇ ਜਿਹੜੀ ਨਵੀਂ ਕ ਕਲੋਨੀ ਹੈਗੀ ਉਹ ਨਹੀਂ ਕੱਟੀ ਜਾਣਗੀਆਂ, ਕਿਉਂਕਿ ਜਿਹੜੇ ਰੂਲ ਐਂਡ ਰੈਗੂਲੇਸ਼ਨਸ ਹੈਗੇ ਨੇ ਉਹ ਬਹੁਤ ਜ਼ਿਆਦਾ ਹਾਰਡ ਹੋ ਚੁੱਕੇ ਨੇ। ਔਰ ਤੁਸੀਂ ਜੇ ਕਲੋਨੀਆਂ ਦੇ ਵਿੱਚ ਜਾਂ ਕਿਸੇ ਪ੍ਰੋਪਰਟੀ ਨੂੰ ਲੈ ਚੁੱਕੇ ਹੋ, ਬਣਾ ਚੁੱਕੇ ਹੋ ਔਰ ਤੁਹਾਨੂੰ ਇਸ ਤਰ੍ਹਾਂ ਦੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ ਐਨ ਓ ਸੀ ਦੇ ਕਾਰਨ, ਤੇ ਤੁਸੀਂ ਐਡਵੋਕੇਟ ਜੇ ਐਸ ਰਾਹੀ ਜੀ ਨੂੰ ਮਿਲ ਸਕਦੇ ਹੋ, ਸਲਾਹ ਮਸ਼ਵਰਾ ਵੀ ਕਰ ਸਕਦੇ ਹੋ। ਔਰ ਇਹਦੇ ਵਾਸਤੇ ਅਦਾਲਤਾਂ ਹੈਗੀਆਂ ਨੇ ਕਾਰਵਾਈ ਕਰਨ ਨੂੰ ਲੈ ਕੇ ਔਰ ਆਮ ਲੋਕਾਂ ਵਾਸਤੇ, ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਵੀ ਆਮ ਨੀਡਸ ਜਿਹੜੀ ਲੋਕਾਂ ਦੀ ਉਹਨੂੰ ਪਹਿਲਾਂ ਮੁੱਖ ਰੱਖਿਆ ਜਾਂਦਾ, ਉਹਨੂੰ ਲੈ ਕੇ ਹੀ ਜਿਹੜੀ ਕਾਰਵਾਈ ਕੀਤੀ ਜਾਂਦੀ ਹੈਗੀ ਹੈ। ਤੁਸੀਂ ਦੇਖਦੇ ਰਹੋ ਹਿਊਮਨ ਰਾਈਟਸ ਬੁਲੇਟਿਨ।